ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਰਿਸ਼ਪਾਲ ਕੌਰ ਗਿੱਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਅੱਜ ਦੇ ਵਿਚਾਰ ਪ੍ਰੋਗਰਾਮ ਦੇ ਵਿੱਚ। ਇਸ ਪ੍ਰੋਗਰਾਮ ਵਿੱਚ ਜਿੱਥੇ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਛੋਟੀ-ਛੋਟੀਆਂ ਕਹਾਣੀਆਂ ਦੇ ਨਾਲ ਤੁਹਾਡਾ ਜਿੱਥੇ ਮਨੋਰੰਜਨ ਕਰੀਏ, ਉੱਥੇ ਮੋਟੀਵੇਸ਼ਨ ਵੀ ਪ੍ਰਦਾਨ ਹੋਵੇ ਅਤੇ ਸਿਹਤ ਸੰਬੰਧੀ ਤੇ ਹੋਰ ਜਾਣਕਾਰੀ ਭਰਪੂਰ ਜਿਹੜੇ ਸੈਗਮੈਂਟ ਆ, ਉਹ ਵੀ ਤੁਹਾਡੇ ਲਈ ਪੇਸ਼ ਕਰੀਏ। ਆਓ ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਵੀ ਇੱਕ ਛੋਟੀ ਜਿਹੀ ਮੋਟੀਵੇਸ਼ਨਲ ਸਟੋਰੀ ਨਾਲ ਕਰਦੇ ਹਾਂ। ਇੱਕ ਆਦਮੀ ਸੀ, ਉਹਨੂੰ ਕੰਮ ਦੀ ਭਾਲ ਸੀ। ਕਈ ਜਗ੍ਹਾ ਉਹਨੇ ਕੰਮ ਲੱਭਿਆ, ਟਰਾਈ ਕੀਤੀ, ਪਰ ਉਹਨੂੰ ਕੰਮ ਨਾ ਮਿਲਿਆ। ਆਖਰਕਾਰ ਉਹਨੂੰ ਇੱਕ ਥਾਂ ਵੁੱਡ ਕਟਰ ਦਾ, ਲੱਕੜੀ ਕੱਟਣ ਦਾ ਜਿਹੜਾ ਕੰਮ ਸੀਗਾ, ਉਹ ਮਿਲ ਗਿਆ। ਉਹ ਬੜਾ ਖੁਸ਼ ਹੋਇਆ ਤੇ ਜਿਹੜਾ ਉਹਦਾ ਮਾਲਕ ਸੀਗਾ, ਉਹਨੇ ਉਹਨੂੰ ਕਿਹਾ ਕਿ ਤੂੰ ਇੱਧਰਲੇ ਪਾਸਿਓਂ ਅੱਜ ਸੱਜੇ ਪਾਸਿਓਂ ਲੱਕੜੀ ਜਿਹੜੀ ਆ, ਟਰੀ ਆ, ਦਰਖਤ ਆ, ਕੱਟਣੇ ਸ਼ੁਰੂ ਕਰ ਦੇਣੇ ਆ। ਉਹਨੇ ਬੜੇ ਉਤਸ਼ਾਹ ਦੇ ਨਾਲ ਕੰਮ ਕੀਤਾ ਤੇ ਪਹਿਲੇ ਦਿਨ ਉਹਨੇ ਪੰਦਰਾਂ ਦਰਖਤ ਕੱਟ ਦਿੱਤੇ ਤੇ ਦੂਜੇ ਦਿਨ ਵੀ ਪੂਰੇ ਉਤਸ਼ਾਹ ਦੇ ਨਾਲ, ਕਿਉਂਕਿ ਪਹਿਲੇ ਦਿਨ ਮਾਲਕ ਉਹਦੇ ਕੰਮ ਤੋਂ ਬਹੁਤ ਖੁਸ਼ ਹੋਇਆ, ਦੂਜੇ ਦਿਨ ਵੀ ਉਹਨੇ ਉਸੇ ਉਤਸ਼ਾਹ ਦੇ ਨਾਲ ਕੰਮ ਕਰਨਾ ਸਟਾਰਟ ਕਰ ਦਿੱਤਾ ਤੇ ਦੂਜੇ ਦਿਨ ਉਹ ਤੋਂ ਗਿਆਰਾਂ ਕੁ ਜਿਹੜੇ ਸੀਗੇ ਦਰਖਤ, ਉਹ ਕੱਟ ਹੋਏ। ਤੀਜੇ ਦਿਨ ਫਿਰ ਉਹਨੇ ਉਹੀ ਦੂਜੇ ਪਾਸੇ ਕੰਮ ਤੇ ਗਿਆ ਜਿੱਧਰ ਉਹਦੇ ਮਾਲਕ ਨੇ ਕਿਹਾ ਕਿ ਅੱਜ ਤੂੰ ਇੱਧਰੋਂ ਲਾਈਨ ਜਿਹੜੀ ਆ ਉਹ ਕੱਟਣੀ ਆ ਦਰਖਤਾਂ ਦੀ। ਉੱਧਰ ਕੱਟਣ ਲੱਗ ਗਿਆ ਬੜੇ ਖੁਸ਼ੀ ਤੇ ਉਤਸ਼ਾਹ ਦੇ ਨਾਲ, ਤਾਂ ਦਰਖਤ ਉੱਤੋਂ ਅੱਠ ਨੌ ਕੁ ਹੀ ਕੱਟ ਹੋਏ। ਉਹ ਕਹਿੰਦਾ ਕਿ ਮੇਰੀ ਪਰਫਾਰਮੈਂਸ ਜਿਹੜੀ ਆ ਉਹ ਘਟ ਰਹੀ ਆ, ਕੀ ਗੱਲ ਹੋ ਗਈ ਕਿ ਮੈਂ ਤਾਂ ਹਮੇਸ਼ਾ ਦੀ ਤਰ੍ਹਾਂ ਪੂਰੇ ਉਤਸ਼ਾਹ ਦੇ ਨਾਲ ਕੰਮ ਕਰਦਾ ਆ, ਪੂਰੀ ਹਿੰਮਤ ਦੇ ਨਾਲ, ਹੌਸਲੇ ਦੇ ਨਾਲ ਕੰਮ ਕਰਦਾ ਆ, ਪਰ ਪਤਾ ਨਹੀਂ ਕਾਹਤੇ ਮੇਰੀ ਜਿਹੜੀ ਇਹ ਦਿਨ ਬ ਦਿਨ ਪਰਫਾਰਮੈਂਸ ਆ ਉਹ ਘਟ ਰਹੀ ਆ। ਉਹਨੇ ਆਪਣੇ ਮਾਲਕ ਦੇ ਨਾਲ ਗੱਲ ਕੀਤੀ, ਕਿਉਂਕਿ ਮਾਲਕ ਵੀ ਨੋਟ ਕਰ ਰਿਹਾ ਸੀਗਾ ਕਿ ਇਹਦਾ ਕੰਮ ਦਿਨ ਬ ਦਿਨ ਘਟੀ ਜਾ ਰਿਹਾ ਆ। ਤਾਂ ਉਹਨੇ ਮਾਲਕ ਨੂੰ ਪੁੱਛਿਆ ਕਿ ਪਤਾ ਨਹੀਂ ਮੈਂ ਉਹੀ ਉਤਸ਼ਾਹ ਦੇ ਨਾਲ ਕੰਮ ਕਰਦਾ ਆ, ਪੂਰਾ ਦਿਲ ਲਾ ਕੇ ਮੈਂ ਕੰਮ ਕਰਦਾ ਆ, ਪਰ ਫਿਰ ਵੀ ਪਤਾ ਨਹੀਂ ਕਾਹਤੇ ਕਿ ਜਿਹੜੀ ਮੇਰੀ ਆਹ ਰੋਜ਼ ਦਰਖਤਾਂ ਦੀ ਗਿਣਤੀ ਆ ਇਹ ਘਟੀ ਜਾਂਦੀ ਆ। ਤਾਂ ਉਹ ਜਿਹੜਾ ਮਾਲਕ ਸੀਗਾ ਉਹਨੇ ਉਹਨੂੰ ਪੁੱਛਿਆ, ਕਹਿੰਦਾ ਕਿ ਤੂੰ ਆਪਣੀ ਜਿਹੜੀ ਕੁਲਹਾੜੀ ਸੀਗੀ ਜਿਹਦੇ ਨਾਲ ਦਰਖਤ ਵੱਢ ਰਿਹਾ ਆ, ਉਹ ਤੇਜ਼ ਕੀਤੀ ਸੀ? ਉਹ ਆਦਮੀ ਕਹਿੰਦਾ ਉਹ ਮੈਨੂੰ ਤਾਂ ਉਹਦਾ ਖਿਆਲ ਹੀ ਨਹੀਂ ਆਇਆ, ਮੈਂ ਤਾਂ ਕੰਮ ਦੇ ਵਿੱਚ ਇੰਨਾ ਬਿਜ਼ੀ ਸੀ, ਰੁੱਝਿਆ ਸੀ, ਮੈਨੂੰ ਇਹ ਖਿਆਲ ਹੀ ਨਹੀਂ ਆਇਆ ਕਿ ਜਿਹੜੀ ਕੁਲਹਾੜੀ ਆ ਵੀ ਮੈਂ ਉਹ ਵੀ ਤੇਜ਼ ਕਰਨੀ ਆ। ਇਹ ਕਹਾਣੀ ਸਿਰਫ ਸਾਨੂੰ ਇਹ ਛੋਟੀ ਜਿਹੀ ਇੱਕ ਕਹਾਣੀ ਨਹੀਂ ਹੈਗੀ, ਇਹਦੇ 'ਚ ਵੱਡਾ ਸੁਨੇਹਾ ਆ ਕਿ ਦੇਖੋ ਜਿਹੜਾ ਸਾਡਾ ਸਰੀਰ ਆ, ਅਸੀਂ ਵੀ ਉਹਨੂੰ ਕੁਲਹਾੜੀ ਦੀ ਤਰ੍ਹਾਂ ਲੈਂਦੇ ਆ। ਕੰਮ ਆ, ਸਰੀਰ ਤੋਂ ਕੰਮ ਲਈ ਜਾਣਾ ਬਾਰਾਂ ਬਾਰਾਂ ਘੰਟੇ, ਚੌਵੀ ਚੌਵੀ ਘੰਟੇ, ਤੇ ਉਹਦਾ ਖਿਆਲ ਰੱਖਣਾ ਅਸੀਂ ਕਈ ਵਾਰੀ ਭੁੱਲ ਜਾਂਦੇ ਆ।
ਹੁਣ ਤੁਸੀਂ ਦੇਖੋ ਕਿ ਕਦੋਂ ਲਾਸਟ ਟਾਈਮ ਸੀਗਾ ਕਿ ਤੁਸੀਂ ਇੱਕ ਵੱਡੀ ਬ੍ਰੇਕ ਤੇ ਛੁੱਟੀਆਂ ਤੇ ਗਏ ਸੀਗੇ, ਕਦੋਂ ਉਹ ਟਾਈਮ ਸੀ ਜਦੋਂ ਤੁਸੀਂ ਸਿਰਫ ਆਪਣੇ ਆਪ ਨੂੰ ਟਾਈਮ ਦਿੱਤਾ। ਕਈ ਵਾਰੀ ਅਸੀਂ ਜਿਹੜੀ ਸੈਲਫ ਕੇਅਰ ਆ ਉਹਨੂੰ ਅਸੀਂ ਲੈ ਲੈਂਦੇ ਆ ਭਈ ਸਾਡੀ ਜਿਹੜੀ ਬਾਹਰੀ ਦੇਖਿਆ ਹੋ ਸਕਦਾ ਉਹੀ ਆ ਕਿ ਅਸੀਂ ਲੇਡੀਜ਼ ਮੈਨੀਕਿਉਰ ਪੈਡੀਕਿਉਰ ਲਈ ਚਲ ਗਈਆਂ, ਫੇਸ਼ੀਅਲ ਲਈ ਚਲੇ ਗਈਆਂ, ਜਾਂ ਬੰਦਿਆਂ ਦੀ ਵੀ ਉਹ ਕਈ ਵਾਰੀ ਆਪਣੀ ਜਿਹੜੀ ਆਊਟਰ ਲੁੱਕ ਆ ਉਹਨੂੰ ਆਪਣੇ ਸੈਲਫ ਅਵੇਅਰਨੈਸ ਕਹਿ ਦਿੰਦੇ ਆ, ਪਰ ਅੰਦਰੂਨੀ ਤੌਰ ਤੇ ਸਾਨੂੰ ਕਿੰਨਾ ਕੁ ਅਸੀਂ ਆਪਣੇ ਦਿਮਾਗ ਨੂੰ ਰੈਸਟ ਦਿੰਦੇ ਆ, ਕਿੰਨਾ ਕੁ ਅਸੀਂ ਦਿਮਾਗੀ ਤੌਰ ਤੇ ਤੰਦਰੁਸਤ ਹੈਗੇ ਆ, ਕਿੰਨਾ ਕੁ ਅਸੀਂ ਇੰਟਰਨਲੀ ਖੁਸ਼ ਹੈਗੇ ਆ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਕਈ ਵਾਰੀ ਨਜ਼ਰਅੰਦਾਜ਼ ਕਰ ਦਿੰਦੇ ਆ। ਪਰ ਲੋੜ ਹੈਗੀ ਆ ਸਾਨੂੰ ਸੈਲਫ ਅਵੇਅਰਨੈਸ ਦੀ, ਸੈਲਫ ਲਵ ਦੀ, ਕਿਉਂਕਿ ਅਸੀਂ ਦੂਜੇ ਦਾ ਖਿਆਲ ਤਦੇ ਹੀ ਰੱਖ ਸਕਦੇ ਆ ਕਿ ਜੇਕਰ ਅਸੀਂ ਪਹਿਲਾਂ ਆਪਣਾ ਖਿਆਲ ਰੱਖੀਏ। ਅਸੀਂ ਤੰਦਰੁਸਤ ਹੋਵਾਂਗੇ ਤਾਂ ਹੀ ਅਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰ ਸਕਾਂਗੇ, ਤਾਂ ਹੀ ਅਸੀਂ ਆਪਣੇ ਬੱਚਿਆਂ ਦੀ ਜਿਹੜੀ ਗੁੱਡ ਅਪਬ੍ਰਿੰਗਿੰਗ ਆ ਉਹ ਕਰ ਸਕਾਂਗੇ। ਕਿਉਂਕਿ ਸਾਨੂੰ ਸਾਡਾ ਕਲਚਰ ਇਹੋ ਜਿਹਾ ਹੈ ਕਿ ਜੇਕਰ ਅਸੀਂ ਆਪਣੇ ਲਈ ਟਾਈਮ ਕੱਢੀਏ ਤਾਂ ਸਾਨੂੰ ਲੱਗਦਾ ਹੈ ਕਿ ਅਸੀਂ ਥੋੜ੍ਹੇ ਜਿਹੇ ਸੈਲਫਿਸ਼ ਹੋ ਗਏ ਹਾਂ, ਪਰ ਗੱਲ ਇਹ ਨਹੀਂ ਹੁੰਦੀ ਹੈਗੀ। ਆਪਣੇ ਆਪ ਤੋਂ ਤੁਹਾਨੂੰ ਸਟਾਰਟ ਕਰਨਾ ਚਾਹੀਦਾ ਆ, ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਆ। ਤੇ ਇਹ ਸੀ ਅੱਜ ਦੀ ਸ਼ਾਰਟ ਮੋਟੀਵੇਸ਼ਨਲ ਸਟੋਰੀ, ਤੇ ਲਓ ਪਰ ਪ੍ਰੋਗਰਾਮ ਨੂੰ ਕੁਝ ਇਸ ਤਰ੍ਹਾਂ ਅੱਗੇ ਤੋਰਦੇ ਹਾਂ। ਅੱਜ ਦੇ ਹੈਲਥ ਸੈਗਮੈਂਟ ਦੇ ਵਿੱਚ ਮੇਰੇ ਨਾਲ ਵੈਦ ਰੂਬਲ ਹੁਣੀ ਸ਼ਾਮਲ ਨੇ, ਬਲਵਿੰਦਰ ਸਿੰਘ ਰੂਬਲ, ਤੇ ਆਪਾਂ ਗੱਲ ਕਰਦੇ ਹਾਂ ਫੈਟੀ ਲਿਵਰ ਦੀ। ਸਭ ਤੋਂ ਪਹਿਲਾਂ ਰੂਬਲ ਜੀ, ਸਾਡੇ ਸਟੂਡੀਓ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਰਸਪਾਲ ਜੀ, ਤੁਹਾਨੂੰ, ਤੁਹਾਡੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਗੱਲ ਕਰਦੇ ਹਾਂ ਰੂਬਲ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਫੈਟੀ ਲਿਵਰ ਹੁੰਦਾ ਕੀ ਆ, ਤੇ ਜੇ ਇਹ ਫੈਟੀ ਲਿਵਰ ਹੋ ਜਾਂਦਾ ਆ ਕਿਸੇ ਨੂੰ ਤਾਂ ਸਰੀਰ ਦੇ ਵਿੱਚ ਜਿਹੜੀਆਂ ਚੇਂਜਸ ਆ ਉਹ ਕੀ ਕੀ ਚੇਂਜਸ ਆਉਂਦੀਆਂ ਆ?
ਬਿਲਕੁਲ ਜੀ, ਜਿਹੜਾ ਫੈਟੀ ਲੀਵਰ ਹੈ ਜੀ, ਦੇਖੋ ਆਪਣੀ ਜਿਹੜੀ ਬਾਡੀ ਹੈ ਇੱਕ ਮਸ਼ੀਨ ਦੀ ਤਰ੍ਹਾਂ ਹੀ ਹੈ ਜੀ।
ਹਾਂਜੀ।
ਜਿੱਦਾਂ ਮਸ਼ੀਨ ਦੇ ਵਿੱਚ ਅਲੱਗ-ਅਲੱਗ ਗੇਅਰ ਹੁੰਦੇ ਆ।
ਹਾਂਜੀ।
ਮੰਨ ਲਓ ਇੱਕ ਵੀ ਗੇਅਰ 'ਚ ਪ੍ਰੋਬਲਮ ਆ ਗਈ ਤਾਂ ਸਾਰੀ ਮਸ਼ੀਨ 'ਚ ਹੀ ਪ੍ਰੋਬਲਮ ਆ ਜਾਂਦੀ ਹੈ।
ਬਿਲਕੁਲ।
ਇਸੇ ਤਰ੍ਹਾਂ ਹੀ ਬਾਡੀ ਹੈ।
ਹਾਂਜੀ।
ਬਾਡੀ ਦੇ ਵਿੱਚ ਜਿਹੜੇ ਆਪਣੇ ਆਰਗਨ ਨੇ, ਕਿਸੇ ਵੀ ਆਰਗਨ 'ਚ ਪ੍ਰੋਬਲਮ ਆਉਂਦੀ ਹੈ ਤਾਂ ਆਪਣੀ ਬਾਡੀ ਸਾਰੀ ਅਪਸੈਟ ਹੋ ਜਾਂਦੀ ਹੈ।
ਬਿਲਕੁਲ।
ਇਸੇ ਤਰ੍ਹਾਂ ਹੀ ਲਿਵਰ ਹੈ। ਲਿਵਰ ਦਾ ਕੀ ਹੈਗਾ ਜੀ, ਲਿਵਰ ਆਪਣਾ ਕੰਮ ਕੀ ਕਰਦਾ? ਕੰਮ ਆਪਣਾ ਜੋ ਵੀ ਆਪਾਂ ਖਾਂਦੇ ਪੀਂਦੇ ਆ ਉਹਨੂੰ ਹਾਜ਼ਮ ਕਰਦਾ, ਖਾਣੇ ਨੂੰ ਹਾਜ਼ਮ ਕਰਦਾ।
ਬਿਲਕੁਲ।
ਉਹਦੇ ਵਿੱਚੋਂ ਜੋ ਵੀ ਆਪਾਂ ਨੂੰ ਆਰਗਨਾਂ ਨੂੰ, ਦੂਸਰੇ ਆਰਗਨਾਂ ਨੂੰ ਤੱਤ ਚਾਹੀਦੇ ਨੇ, ਉਹ ਸਪਲਾਈ ਕਰਦਾ।
ਹਾਂਜੀ, ਹੂੰ ਹੂੰ ਜੀ।
ਖਾਣੇ ਨੂੰ ਹਜ਼ਮ ਕਰਦਾ, ਜਿਹੜੇ ਬਾਡੀ ਨੂੰ ਹੋਰ ਤੱਤ ਚਾਹੀਦੇ ਨੇ ਉਹਨਾਂ ਨੂੰ ਸਪਲਾਈ ਕਰਦਾ।
ਬਿਲਕੁਲ।
ਬਲੱਡ ਬਣਾਉਂਦਾ ਬਾਡੀ 'ਚ, ਖੂਨ ਬਣਾਉਂਦਾ।
ਹਾਂਜੀ, ਠੀਕ ਹੈ।
ਤੇ ਤੀਸਰਾ ਜਿਹੜੀ ਆਪਾਂ ਸ਼ੂਗਰ ਖਾਂਦੇ ਆ, ਜਿੰਨੀ ਕੁ ਬਾਡੀ ਨੂੰ ਚਾਹੀਦੀ ਹੈ ਉਨੀ ਕੁ ਇਹ ਸਪਲਾਈ ਕਰ ਦਿੰਦਾ, ਜਿਹੜੀ ਬਾਕੀ ਸ਼ੂਗਰ ਓਵਰ ਹੋ ਜਾਂਦੀ ਹੈ, ਉਹ ਲਿਵਰ ਤੇ ਸਟੋਰੇਜ ਹੋ ਜਾਂਦੀ ਹੈ।
ਹਾਂਜੀ, ਹਾਂਜੀ ਹੂੰ ਹੂੰ ਠੀਕ ਹੈ।
ਉਹਦੇ ਨਾਲ ਕੀ ਹੁੰਦਾ ਪ੍ਰੋਬਲਮ, ਆਪਣਾ ਲਿਵਰ ਫੈਟੀ ਹੋਣ ਲੱਗ ਜਾਂਦਾ।
ਅੱਛਾ ਜੀ, ਤੇ ਇਹ ਜਦੋਂ ਫੈਟੀ ਲਿਵਰ ਕਹਿੰਦੇ ਆ, ਇਹ ਆਮ ਧਾਰਨਾ ਇਹ ਲਈ ਜਾਂਦੀ ਹੈ ਭਈ ਜਿਹੜਾ ਲਿਵਰ ਹੈ ਉਹ ਫੈਟ, ਉਹ ਉਹਦੇ 'ਚ ਫੈਟ ਆ ਜਾਂਦੀ ਹੈ। ਕੀ ਇਹ ਸੱਚ ਆ ਕਿ ਕੀ ਹੈ, ਕੀ ਹੈ ਫੈਟੀ ਲਿਵਰ?
ਇਹ ਫੈਟੀ ਲਿਵਰ ਇਹ ਹੈਗਾ ਜੀ, ਜਦੋਂ ਆਪਣੇ ਲਿਵਰ ਤੇ ਸੋਜ ਆ ਜਾਂਦੀ ਹੈ, ਸੁੱਜ ਜਾਂਦਾ।
ਸੋਜ ਨੂੰ ਕਹਿੰਦੇ ਆ। Okay okay okay.
Liver 'ਚ ਪ੍ਰੋਬਲਮ, ਢਿੱਡ 'ਚ ਪ੍ਰੋਬਲਮ ਆਉਣ ਲੱਗ ਜਾਂਦੀਆਂ ਨੇ, ਸਕਿਨ 'ਚ ਪ੍ਰੋਬਲਮ ਆਉਣ ਲੱਗ ਜਾਂਦੀਆਂ ਨੇ।
ਹਾਂ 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 ਓਕੇ।
ਜਦੋਂ ਲਿਵਰ ਤੇ ਫੈਟ ਓਵਰ ਹੋ ਜਾਂਦੀ ਹੈ ਲਿਵਰ ਤੋਂ, ਤਾਂ ਆਪਣੀਆਂ ਖੂਨ ਵਾਲੀਆਂ ਨਾੜਾਂ 'ਚ ਜੰਮਣ ਲੱਗ ਜਾਂਦੀ ਹੈ ਫੈਟ, ਉਹਨੂੰ ਆਪਾਂ ਕੋਲੇਸਟ੍ਰੋਲ ਕਹਿ ਦਿੰਦੇ ਹਾਂ।
ਹੂੰ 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 ਓਕੇ, ਅੱਛਾ ਜੀ।
ਕੋਲੇਸਟ੍ਰੋਲ ਹਾਈ ਆਉਣ ਲੱਗ ਜਾਂਦਾ।
ਹੂੰ ਹੂੰ
ਕੋਲੇਸਟ੍ਰੋਲ ਹਾਈ ਆਉਣ ਨਾਲ ਬਲੱਡ ਪ੍ਰੈਸ਼ਰ ਹਾਈ ਹੋਣ ਲੱਗ ਜਾਂਦਾ।
ਹੂੰ ਹੂੰ
ਬਲੱਡ ਪ੍ਰੈਸ਼ਰ ਹਾਈ ਹੋਣ ਨਾਲ ਕਿਡਨੀਆਂ ਤੇ ਪ੍ਰੋਬਲਮ ਆਉਂਦੀ ਹੈ, ਕਿਡਨੀਆਂ ਨੂੰ ਡੈਮੇਜ ਕਰਦਾ ਹੈ।
ਆਫ ਕੋਰਸ, ਹਾਂਜੀ ਹਾਂਜੀ ਹਾਂਜੀ।
ਤੇ ਕਿਡਨੀਆਂ, ਯੂਰਿਨ 'ਚ ਪ੍ਰੋਟੀਨ ਆਉਣ ਲੱਗ ਜਾਂਦਾ ਹੈ, ਤੇ ਪ੍ਰੋਟੀਨ ਆਉਣ ਨਾਲ ਵੀ ਕਿਡਨੀ ਕਮਜ਼ੋਰ ਹੁੰਦੀ ਨੇ, ਡੈਮੇਜ ਹੁੰਦੀਆਂ ਨੇ।
ਹੂੰ ਹੂੰ ਦੇਖੋ ਕਿੱਦਾਂ ਕਨੈਕਟਡ ਆ ਇਹ।
ਕਨੈਕਟਡ ਹੈ, ਮਸ਼ੀਨ ਦੀ ਤਰ੍ਹਾਂ ਹੀ ਹੈ।
ਵਾਹ, ਹਾਂਜੀ ਹਾਂਜੀ, ਯਾ।
ਕਿਡਨੀਆਂ ਜਦੋਂ ਪ੍ਰੋਟੀਨ ਲੀਕ ਹੁੰਦਾ ਯੂਰਿਨ 'ਚ ਤਾਂ ਕਿਡਨੀਆਂ ਕਮਜ਼ੋਰ ਹੁੰਦੀਆਂ ਨੇ, ਖੂਨ ਬਣਾਉਣੋਂ ਹਟ ਜਾਂਦੇ ਨੇ, ਬੰਦੇ 'ਚ ਕਮਜ਼ੋਰੀ ਆਉਣ ਲੱਗ ਜਾਂਦੀ ਹੈ।
ਹੂੰ ਹੂੰ
ਕੋਈ ਵੀ ਇਨਸਾਨ ਹੈ, ਕਮਜ਼ੋਰੀ ਆਉਣ ਲੱਗ ਜਾਊ, ਬੈੱਡ ਬੈੱਡਰੂਮ 'ਚ ਬੈਠਾ ਵਾਸ਼ਰੂਮ ਤੱਕ ਵੀ ਜਾਣਾ ਔਖਾ ਹੋ ਜਾਂਦਾ ਨੂੰ, ਵੀਕਨੈਸ ਹੋਣ ਲੱਗ ਜਾਂਦੀ ਹੈ।
ਹਾਂਜੀ। ਹੂੰ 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 ਹੂੰ
ਇਸ ਤਰ੍ਹਾਂ ਮਸ਼ੀਨ ਦੀ ਤਰ੍ਹਾਂ ਹੀ ਹੈ ਇਹਦਾ ਸਿਸਟਮ ਜੀ।
ਅੱਛਾ ਜੀ। ਇਹ ਤੇ ਇੱਕ ਇਹ ਧਾਰਨਾ ਵੀ ਬਹੁਤ ਆ ਕਿ ਜਿਹੜੇ ਲੋਕ ਡਰਿੰਕ ਕਰਦੇ ਆ, ਅਲਕੋਹਲਿਕ ਆ ਹਨਾ, ਉਹਨਾਂ ਦਾ ਫੈਟੀ ਲਿਵਰ ਹੋ ਜਾਂਦਾ ਆ। ਕੀ ਉਹਨਾਂ ਦਾ ਹੀ ਹੁੰਦਾ ਆ ਕਿ ਇਹ ਲੇਡੀਜ਼ 'ਚ ਵੀ ਹੈਗਾ ਆ ਜਾਂ ਜਿਹੜੇ ਸ਼ਰਾਬ ਨਹੀਂ ਪੀਂਦੇ ਉਹਨਾਂ ਨੂੰ ਵੀ ਹੋ ਸਕਦਾ?
ਦੇਖੋ, ਸਭ ਤੋਂ ਵੱਡਾ ਕਾਰਨ ਹੈਗਾ ਜਿਹੜੇ ਜ਼ਿਆਦਾ ਸ਼ਰਾਬ ਪੀਂਦੇ ਨੇ ਉਹਨਾਂ ਦਾ ਤਾਂ ਲਿਵਰ ਫੈਟੀ ਹੁੰਦਾ ਵੀ ਹੈ।
ਹਾਂਜੀ।
ਜਿਹੜੇ ਨਹੀਂ ਵੀ ਪੀਂਦੇ, ਲੇਡੀਜ਼ ਨੇ ਜਾਂ ਬੱਚੇ ਨੇ ਜਾਂ ਕੋਈ ਨਹੀਂ ਵੀ ਕੋਈ ਦਾਰੂ ਪੀਂਦਾ, ਡਰਿੰਕ ਕਰਦਾ, ਉਹਨਾਂ ਦਾ ਵੀ ਲਿਵਰ ਫੈਟੀ ਹੁੰਦਾ।
ਹੂੰ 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 ਹੂੰ
ਲਿਵਰ ਫੈਟੀ ਕਿਉਂ ਹੁੰਦਾ? ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਡਰਿੰਕ ਨਾਲ ਕਿਉਂ ਹੁੰਦਾ।
ਅੱਛਾ ਜੀ ਜੀ।
ਜਿਹੜੀ ਆਪਾਂ ਡਰਿੰਕ ਕਰਦੇ ਹਾਂ, ਅਲਕੋਹਲ ਜ਼ਿਆਦਾ ਲੈਂਦੇ ਨੇ, ਉਹਦੇ 'ਚ ਕਿਉਂਕਿ ਅਲਕੋਹਲ 'ਚ ਸ਼ੂਗਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ।
ਹੂੰ ਹੂੰ
ਸ਼ੂਗਰ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਉਹ ਲਿਵਰ 'ਚ ਫੈਟ ਕਰਦੀ ਹੈ।
ਹਾਂਜੀ। ਹੂੰ ਹੂੰ
ਲਿਵਰ 'ਚ ਫੈਟ ਹੋ ਗਈ ਸ਼ੂਗਰ ਦੀ, ਬਲੱਡ 'ਚ ਸ਼ੂਗਰ ਦਾ ਲੈਵਲ ਵੱਧ ਜਾਂਦਾ ਹੈ, ਜਿਹਦੇ ਨਾਲ ਆਪਾਂ ਨੂੰ ਸ਼ੂਗਰ ਡਾਇਬੀਟੀਜ਼ ਹੋ ਜਾਂਦੀ ਹੈ।
ਹੂੰ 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 ਹਾਂਜੀ।
ਇਹ ਇਹਦੇ ਇਸੇ ਨਾਲ ਇਹਦੇ ਨਾਲ ਹੀ ਜਿਹੜਾ ਆਪਾਂ ਅਲਕੋਹਲ ਦੇ ਨਾਲ ਦੇਖੋ ਕੀ ਕੀ ਪ੍ਰੋਬਲਮ ਆਉਂਦੇ। ਲਿਵਰ ਤਾਂ ਫੈਟੀ ਹੋਇਆ ਹੀ ਹੋਇਆ, ਸ਼ੂਗਰ ਦਾ ਲੈਵਲ ਵੀ ਵੱਧ ਗਿਆ, ਬਾਡੀ 'ਚ ਡਾਇਬੀਟੀਜ਼ ਹੋ ਗਈ।
ਹਾਂਜੀ। ਹੂੰ ਹੂੰ ਹਾਂਜੀ।
ਉਸ ਤੋਂ ਬਾਅਦ ਅੱਖਾਂ 'ਚ ਵੀ ਸ਼ੂਗਰ ਦਾ ਲੈਵਲ ਵੱਧ ਜਾਂਦਾ, ਜਿਹਦੇ ਨਾਲ ਗਲੂਕੋਮਾ ਹੋ ਜਾਂਦਾ।
ਹੂੰ ਹੂੰ ਓਕੇ, ਕਿਉਂਕਿ ਜਿੱਦਾਂ ਕਹਿੰਦੇ ਆ ਨਾ ਆਪਣੇ ਅਹ, ਸ਼ਰਾਬ ਦੇ ਵਿੱਚ ਸ਼ੂਗਰ ਬਹੁਤ ਹੁੰਦੀ ਆ, ਸੋ ਉਹੀ ਜਦੋਂ ਪੀਂਦੇ ਆ ਤਾਂ ਇਹ ਜਿਹੜੀ ਸ਼ੂਗਰ ਹੈ ਉਹ ਹਾਈ ਹੋ ਜਾਂਦੀ ਆ।
ਹੂੰ ਹੂੰ
ਤੇ ਤੁਸੀਂ ਦ- ਜਿਵੇਂ ਦੱਸਿਆ ਕਿ ਇਨਡਾਇਰੈਕਟਲੀ ਜਿਹੜੀ ਜਿਹੜੀ ਸ਼ੂਗਰ ਹੈ ਜਦੋਂ ਹਾਈ ਹੋ ਜਾਂਦੀ ਹੈ ਉਦੋਂ ਫੈਟੀ ਲਿਵਰ ਹੋ ਜਾਂਦਾ।
ਉਦੋਂ ਫੈਟੀ ਲਿਵਰ ਹੋ ਜਾਂਦਾ।
ਹੂੰ ਹੂੰ ਜੀ।
ਤੇ ਦੇਖੋ, ਅੱਖਾਂ ਦੇ ਵਿੱਚ ਵੀ ਸ਼ੂਗਰ ਦਾ ਲੈਵਲ ਵੱਧ ਜਾਂਦਾ, ਜਿਹਦੇ ਨਾਲ ਗਲੂਕੋਮਾ ਹੋ ਜਾਂਦਾ ਹੈ।
ਹੂੰ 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 ਬਿਲਕੁਲ।
ਬ੍ਰੇਨ 'ਚ ਵੀ ਸ਼ੂਗਰ ਦਾ ਲੈਵਲ ਵੱਧ ਜਾਂਦਾ ਜੀ, ਜਿਹਦੇ ਨਾਲ ਡਿਮੈਂਸ਼ੀਆ ਹੋ ਜਾਂਦਾ ਹੈ। ਸ਼ੂਗਰ ਦਾ ਇੰਨਾ ਨੁਕਸਾਨ ਹੈ, ਜਿਹਦੀ ਆਪਾਂ ਸ਼ੂਗਰ ਕੋਈ ਖਾਂਦੇ ਹਾਂ, ਚਾਹੇ ਡਰਿੰਕ 'ਚ ਤਾਂ ਜ਼ਿਆਦਾ ਹੀ ਹੈਗਾ।
ਹੂੰ ਹੂੰ ਹਾਂਜੀ।
ਤੇ ਦੂਸਰਾ ਤੁਸੀਂ ਗੱਲ ਕਰੀਏ ਜਿਹੜੇ ਨਹੀਂ ਡਰਿੰਕ ਕਰਦੇ ਵੀ ਉਹਨਾਂ ਨੂੰ ਕਿਉਂ ਲਿਵਰ ਫੈਟੀ ਹੁੰਦਾ?
ਹੂੰ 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 ਹੂੰ
ਉਹਨਾਂ ਨੂੰ ਫੈਟੀ ਹੁੰਦਾ ਜੀ ਆਪਣਾ ਖਾਣ ਪੀਣ ਦਾ ਲਾਈਫ ਸਟਾਈਲ।
ਹੂੰ ਹੂੰ
ਜ਼ਿਆਦਾ ਆਪਾਂ ਫਾਸਟ ਫੂਡ ਖਾਂਦੇ ਹਾਂ, ਤਲੀਆਂ ਫਰਾਈ ਚੀਜ਼ਾਂ ਖਾਂਦੇ ਹਾਂ, ਬਾਹਰਲਾ ਫੂਡ ਜ਼ਿਆਦਾ ਖਾਂਦੇ ਹਾਂ, ਜ਼ਿਆਦਾ ਸਪਾਈਸੀ ਫੂਡ ਖਾਂਦੇ ਹਾਂ,
ਹਾਂਜੀ। ਹਾਂ ਹਾਂ ਹੂੰ ਹੂੰ ਮਠਿਆਈਆਂ ਖਾਂਦੇ।
ਮਠਿਆਈਆਂ ਖਾਂਦੇ ਆ ਤੇ ਜਿਵੇਂ ਜ਼ਿਆਦਾ ਬਰਗਰ, ਪੀਜ਼ੇ, ਠੀਕ ਹੈ, ਨੂਡਲਸ ਵਗੈਰਾ, ਇਹ ਚੀਜ਼ਾਂ ਨਾਲ ਹੁੰਦਾ ਜ਼ਿਆਦਾ।
ਹਾਂਜੀ
ਜੇ ਉਹਦੇ 'ਚ ਵੀ ਸ਼ੂਗਰ ਦਾ ਲੈਵਲ ਜ਼ਿਆਦਾ, ਆਪਾਂ ਸਵੇਰ ਤੋਂ ਹੀ ਉੱਠਣ ਸਾਰ ਚਾਹ ਦੇ ਨਾਲ ਰਸ, ਬਿਸਕੁਟ, ਸਾਰੇ ਸ਼ੂਗਰ ਸਟਾਰਟ ਕਰ ਦਿੰਦੇ ਆ।
ਹੂੰ ਹੂੰ ਹਾਂਜੀ।
ਫਿਰ ਬ੍ਰੇਕਫਾਸਟ 'ਚ, ਲੰਚ 'ਚ, ਡਿਨਰ 'ਚ, ਰਾਤ ਤੱਕ ਸ਼ੂਗਰ ਹੀ ਸ਼ੂਗਰ ਸਿੱਟੀ ਜਾਂਦੇ ਅੰਦਰ।
ਬਿਲਕੁਲ। ਔਰ ਬ੍ਰੈਡ, ਰੋਟੀ, ਸਾਰਾ ਕੁਝ।
ਹਾਂ, ਇਹ ਲਾਈਫ ਸਟਾਈਲ ਜੀ ਆਪਣਾ।
ਹਾਂਜੀ।
ਟਾਈਮ ਸਿਰ ਨਾ ਖਾਣਾ,
ਹੂੰ ਹੂੰ
ਇਹਦੇ ਨਾਲ ਪ੍ਰੋਬਲਮ ਆਉਂਦੀ ਹੈ ਜੀ ਲੀਵਰ ਫੈਟੀ ਦੀ, ਜਿਹੜੇ ਨਹੀਂ ਵੀ ਡਰਿੰਕ ਕਰਦੇ ਉਹਨਾਂ ਨੂੰ।
ਹਾਂਜੀ, ਤੇ ਇਹ ਜੇ ਸਾਨੂੰ ਫੈਟੀ ਲਿਵਰ ਹੋ ਗਿਆ ਹੈ ਤਾਂ ਪਤਾ ਕਿੱਦਾਂ ਲੱਗੇ ਸਰੀਰ ਦੇ ਵਿੱਚ ਪਈ ਫੈਟੀ ਲਿਵਰ ਹੋ ਗਿਆ ਆ?
ਬਿਲਕੁਲ ਜੀ, ਸਹੀ ਪੁੱਛਿਆ ਤੁਸੀਂ, ਕਿਵੇਂ ਪਤਾ ਲੱਗੇ? ਇਹਦੇ ਬਹੁਤ ਸਾਰੇ ਸਿੰਪਟਮ ਹੁੰਦੇ ਆ ਜਦੋਂ ਲਿਵਰ ਫੈਟੀ ਹੋ ਜਾਂਦਾ ਹੈ। ਪਤਾ ਅ, ਬੰਦੇ ਨੂੰ ਆਮ ਨਹੀਂ ਪਤਾ ਹੁੰਦਾ ਵੀ ਮੇਰਾ ਲਿਵਰ ਫੈਟੀ ਹੈ।
ਹਾਂਜੀ।
ਉਹਨੂੰ ਕੀ ਹੋਣ ਲੱਗ ਜਾਂਦਾ? ਇੱਕ ਤਾਂ ਸਭ ਨਾਲੋਂ ਵੱਡੀ ਗੱਲ ਹੈ, ਪੇਟ 'ਚ ਗੈਸ ਬਹੁਤ ਬਣਦੀ ਹੈ, ਬਲੋਟਿੰਗ ਹੋਣ ਲੱਗ ਜਾਂਦੀ ਹੈ, ਐਸਿਡ ਰੀਫਲੈਕਸ ਹੋਣ ਲੱਗ ਜਾਂਦਾ ਹੈ।
ਅੱਛਾ ਜੀ।
ਥੋੜਾ ਜਿਹਾ ਖਾਦੇ ਤੇ ਢਿੱਡ ਭਰ ਭਰ ਜਾਂਦਾ ਹੈ। ਭੁੱਖ ਬਹੁਤ ਵੀ ਲੱਗਦੀ ਹੈ, ਖੋਹ ਪੈਂਦੀ ਹੈ ਭੁੱਖ ਦੀ।
ਅੱਛਾ ਜੀ।
ਭੁੱਖ ਘਟ ਵੀ ਜਾਂਦੀ ਹੈ ਇਹਦੇ 'ਚ। ਦੋਵੇਂ ਚੀਜ਼ਾਂ ਹੁੰਦੀਆਂ ਨੇ, ਭੁੱਖ ਘਟ ਵੀ ਜਾਂਦੀ ਹੈ, ਭੁੱਖ ਬਹੁਤ ਖੋਹ ਪੈਂਦੀ ਹੈ। ਜਦੋਂ ਖੋਹ ਪੈਂਦੀ ਹੈ, ਬੰਦਾ ਕਹਿੰਦਾ ਮੈਨੂੰ ਬਹੁਤ ਭੁੱਖ ਲੱਗੀ ਹੈ। ਥੋੜਾ ਜਿਹਾ ਖਾਂਦਾ, ਢਿੱਡ ਭਰ ਜਾਂਦਾ ਹੈ।
ਹੂੰ ਜੀ
ਢਿੱਡ ਫੁੱਲ ਜਾਂਦਾ, ਢਿੱਡ ਫੁੱਲਣ ਲੱਗ, ਕਦੇ ਇੱਧਰ ਦਰਦ ਹੋਣ ਲੱਗ ਜਾਂਦਾ ਰਾਈਟ ਸਾਈਡ, ਕਦੇ ਲੈਫਟ ਸਾਈਡ, ਜਿਹਦੇ ਨਾਲ ਅੰਦਰ ਅੰਤੜੀਆਂ 'ਚ ਇਨਫਲੇਮੇਸ਼ਨ ਹੋ ਜਾਂਦੀ ਹੈ, ਅਲਸਰ ਹੋ ਜਾਂਦੇ ਨੇ, ਜਿਹਨੂੰ ਆਪਾਂ ਅਲਸਰ ਕੋਲਾਈਟਿਸ ਕਹਿ ਦਿੰਦੇ ਆ। ਜਦੋਂ ਟਾਇਲਟ ਜਾਂਦਾ, ਬਲੀਡਿੰਗ, ਟਾਇਲਟ ਘੱਟ ਆਉਂਦੀ ਹੈ, ਬਲੀਡਿੰਗ ਜ਼ਿਆਦਾ ਹੁੰਦੀ ਹੈ।
ਹਾਂਜੀ ਯਾ
ਆਈਬੀਐਸ ਵੀ ਪ੍ਰੋਬਲਮ ਹੋ ਜਾਂਦੀ ਹੈ ਇਹਦੇ ਨਾਲ। ਇਹ ਸਿੰਪਟਮ ਨੇ। ਅੱਛਾ, ਇੱਕ ਹੋਰ ਵੀ ਹੈ, ਸਕਿਨ ਦੀ ਪ੍ਰੋਬਲਮ ਵੀ ਫੈਟੀ ਲਿਵਰ ਨਾਲ ਹੀ ਹੁੰਦੀ ਹੈ।
ਅੱਛਾ ਜੀ।
ਬਾ ਹਾਂਜੀ, ਬੇਚੈਨੀ, ਰਾਤ ਨੂੰ ਨੀਂਦ ਘਟ ਜਾਂਦੀ ਹੈ ਇਹਦੇ ਨਾਲ, ਘਬਰਾਹਟ ਹੋਣ ਲੱਗ ਜਾਂਦੀ ਹੈ, ਐਂਗਜ਼ਾਇਟੀ ਹੋਣ ਲੱਗ ਜਾਂਦੀ ਹੈ। ਜਦੋਂ ਆਪਾਂ ਤੁਰਦੇ ਹਾਂ, ਦਮ ਚੜ੍ਹਦਾ।
ਹੂੰ ਹੂੰ ਜੀ
ਬੰਦਾ ਸੋਚਦਾ ਵੀ ਮੈਨੂੰ ਕਮਜ਼ੋਰੀ ਹੈ, ਵੀਕਨੈਸ ਹੈ, ਹੋਇਆ ਹੁੰਦਾ ਲਿਵਰ ਫੈਟੀ।
ਠੀਕ ਹਾਂਜੀ, ਕਿਉਂਕਿ ਬਾਕੀ ਦੇ ਆਪਾਂ ਲੱਛਣ ਤਾਂ ਬਾਅਦ ਚ ਸਾਨੂੰ ਸ਼ਾਇਦ ਕੋਲਾਈਟਿਸ ਦਾ ਬਾਅਦ ਚ ਪਤਾ ਲੱਗੇ, ਪਰ ਜਿਹੜੇ ਇਹਦੇ ਅਹ, ਪਹਿਲੇ ਲੱਛਣ ਜਿੱਦਾਂ ਤੁਸੀਂ ਦੱਸਿਆ ਹੈ ਭਈ ਜ਼ਿਆਦਾ ਕਮਜ਼ੋਰੀ ਹੋਣੀ, ਸਾਹ ਚੜ੍ਹਨਾ ਜਾਂ ਸਕਿਨ ਤੇ, ਹਨਾ, ਤੇ ਇਹ- ਇਹ ਅ- ਅੱਖਾਂ ਤੋਂ ਵੀ ਕੁਝ ਪਤਾ ਲੱਗ ਜਾਂਦਾ ਹੈ?
ਸਾਹ ਫੁੱਲਦਾ।
ਸਕਿਨ ਪੇਲ ਹੋ ਜਾਂਦੀ ਜਾਂ ਅੱਖਾਂ ਹੋ ਜਾਂਦੀਆਂ?
ਅੱਖਾਂ ਤੇ ਇਨਫਲੇਮੇਸ਼ਨ ਹੋਣ ਲੱਗ ਜਾਂਦੀ ਹੈ, ਅੱਖਾਂ 'ਚ ਇਚਿੰਗ ਹੋਣ ਲੱਗ ਜਾਂਦੀ ਹੈ, ਡਰਾਈਨੈਸ ਰਹਿਣ ਲੱਗ ਜਾਂਦਾ ਲਿਵਰ ਫੈਟੀ ਨਾਲ ਜੀ।
ਅੱਛਾ ਜੀ।
ਇਹਦੇ ਨਾਲ ਇਹੀ ਅ, ਕਿਉਂਕਿ ਸ਼ੂਗਰ ਦਾ ਲੈਵਲ ਵੱਧ ਜਾਂਦਾ ਅੱਖਾਂ ਦੇ ਵਿੱਚ ਜਦੋਂ ਲਿਵਰ ਫੈਟੀ ਹੁੰਦਾ, ਓਵਰ ਹੋ ਜਾਂਦੀ ਹੈ ਫਿਰ ਸ਼ੂਗਰ, ਫਿਰ ਅੱਖਾਂ 'ਚ ਸ਼ੂਗਰ ਦਾ ਲੈਵਲ ਵੱਧ ਜਾਂਦਾ, ਡਰਾਈਨੈਸ ਹੋ ਜਾਂਦੀ ਹੈ, ਇਨਫਲੇਮੇਸ਼ਨ ਹੋਣ ਲੱਗ ਜਾਂਦੀ ਹੈ।
ਹਾਂਜੀ
ਇਹ ਅੱਖਾਂ 'ਚ ਵੀ ਪ੍ਰੋਬਲਮ ਕਰਦਾ ਜੀ।
ਠੀਕ ਹੈ ਜੀ।
ਹਾਂਜੀ।
ਚਲੋ, ਹੁਣ ਸਾਨੂੰ ਪਤਾ ਲੱਗ ਗਿਆ ਵੀ ਸਾਡੀ ਬਾਡੀ ਦੇ ਵਿੱਚ ਸਿੰਪਟਮ ਸਿੰਪਟਮ ਆ ਹੋ ਗਏ, ਸਾਨੂੰ ਥੋੜਾ ਸ਼ੱਕ ਪੈਦਾ ਹੋ ਗਿਆ ਵੀ ਫੈਟੀ ਲਿਵਰ ਹੈਗਾ ਆ ਮੈਨੂੰ, ਅਸੀਂ ਕੋਈ ਤੁਹਾਡੇ ਕੋਲ ਆਉਂਦਾ ਆ, ਫਿਰ ਇਹਦਾ ਇਲਾਜ ਕੀ ਆ?
ਬਿਲਕੁਲ ਜੀ, ਇੱਕ ਮੈਂ ਤੁਹਾਨੂੰ ਇਲਾਜ ਤੋਂ ਪਹਿਲਾਂ ਹੋਰ ਵੀ ਦੱਸਣਾ ਚਾਹੁੰਦਾ, ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਲਿਵਰ ਫੈਟੀ ਕਰਕੇ ਆਉਂਦੀ ਹੈ ਜੀ।
ਜੀ।
ਕਿਉਂਕਿ ਸਾਡੇ ਕੋਲ ਬਹੁਤ ਇਨਕੁਆਇਰੀਜ਼ ਆਉਂਦੀਆਂ ਨੇ ਲਿਵਰ ਫੈਟੀ ਦੀਆਂ ਜੀ।
ਹਾਂਜੀ।
ਅੱਸੀ ਪਰਸੈਂਟ ਲਿਵਰ ਫੈਟੀ ਹੈ ਜੀ ਲੋਕਾਂ ਦਾ।
ਐਕਚੁਅਲੀ ਬਹੁਤ ਐਕਚੁਅਲੀ ਮੈਨੂੰ ਵੀ ਇਹ ਬਹੁਤ ਰਿਕੁਐਸਟ ਰਹਿੰਦੀ ਆ ਹਨਾ ਲੋਕਾਂ ਦੀ ਵੀ ਇਹੋ ਜਿਹਾ ਟੌਪਿਕ ਲੈ ਕੇ ਆਓ।
ਹੂੰ
ਫੈਟੀ ਲਿਵਰ ਤਾਂ ਇੰਨਾ ਜ਼ਿਆਦਾ ਕਾਮਨ ਹੈ, ਤਦੇ ਹੀ ਮੈਂ ਇਹ ਅੱਜ ਇਹ ਟੌਪਿਕ ਚੁਣਿਆ। ਮੈਂ ਕਿਹਾ ਪਹਿਲਾਂ ਆਪਾਂ ਇਹਦੇ ਤੇ ਹੀ ਗੱਲ ਕਰਦੇ ਹਾਂ।
ਹਾਂਜੀ, ਕਿਉਂਕਿ ਲਿਵਰ ਹੈ ਮੇਨ ਆਰਗਨ ਹੈ ਜੀ ਆਪਣੀ ਬਾਡੀ ਦਾ।
ਬਿਲਕੁਲ ਜੀ, ਹਾਂਜੀ।
ਜਿਹਦਾ ਢਿੱਡ ਸਹੀ ਹੈ, ਸਾਰਾ ਕੁਝ ਠੀਕ ਹੈ ਜੀ।
ਜੀ।
ਇਹਦੇ ਨਾਲ ਤੁਹਾਨੂੰ ਮੈਂ ਜਿਹੜੀ ਦੱਸ ਰਿਹਾ, ਇਹਦੇ ਨਾਲ ਮੇਨ ਪ੍ਰੋਬਲਮ ਇੱਕ ਹੋਰ ਵੀ ਬਹੁਤ ਸਾਡੇ ਕੋਲ ਇਨਕੁਆਇਰੀ ਆਉਂਦੀ ਨੇ, ਮਾਈਗ੍ਰੇਨ ਬਹੁਤ ਹੁੰਦਾ ਜਿਨ੍ਹਾਂ ਦਾ ਲਿਵਰ ਫੈਟੀ ਹੁੰਦਾ, ਕਿਉਂਕਿ ਐਸਿਡ ਰੀਫਲੈਕਸ ਬਹੁਤ ਹੋਣ ਲੱਗ ਜਾਂਦਾ।
ਅੱਛਾ ਜੀ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਜਿਹਨਾਂ ਦੇ ਐਸਿਡ ਰੀਫਲੈਕਸ ਹੋਊਗਾ, ਉਹਨਾਂ ਨੂੰ ਮਾਈਗ੍ਰੇਨ ਹੋਊਗੀ, ਇੱਕ ਪਾਸਿਓਂ ਅੱਧਾ ਸਿਰ ਦੁਖੂਗਾ, ਨੀਚੇ ਨੂੰ ਝੁਕਣਗੇ ਤਾਂ ਐਦਾਂ ਹੋਊਗਾ ਵੀ ਬਹੁਤ ਇਨਫਲੇਮੇਸ਼ਨ ਹੋਈ ਵੀ ਹੈ, ਪੇਨ ਬਹੁਤ ਹੁੰਦੀ ਹੈ।
ਹੂੰ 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 ਹੂੰ
ਐਡਵਿਲ ਲਈ ਜਾਂਦੇ ਨੇ, ਉਹਦੇ ਨਾਲ ਐਡਵਿਲ ਨਾਲ ਹੋਰ ਲਿਵਰ ਫੈਟੀ ਹੁੰਦਾ, ਕਿਉਂਕਿ ਗਰਮ ਹੁੰਦੀ ਹੈ, ਪਿੱਤ ਵੱਧ ਜਾਂਦੀ ਹੈ, ਗਰਮੀ ਵੱਧ ਜਾਂਦੀ ਹੈ ਬਾਡੀ 'ਚ।
ਹੂੰ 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 ਉਹ ਜੜ ਤੱਕ ਜਾਣਾ ਨਹੀਂ, ਆਪਾਂ ਘਰੇ ਹੀ ਜਿੱਦਾਂ।
ਹਾਂ।
ਹਾਂਜੀ, ਇਹ ਇੱਕ ਜਿੱਦਾਂ ਹੁਣ ਤੁਸੀਂ ਦੱਸਿਆ ਐਡਵਿਲ ਲੈ ਲਈ ਆ ਜਾਂ ਟਾਇਲਨੋਲ ਲੈ ਲਈ ਹੈ ਨਾ ਪੇਨ ਨੂੰ ਥੋੜ੍ਹਾ ਜਿਹਾ ਘੱਟ ਕਰਨ ਲਈ। ਇੱਕ ਇਹਦੇ ਲਈ ਉਹ ਕਰਦੇ ਆ ਕਿ ਆਹ YouTube ਤੇ ਵੀ ਬੜਾ ਚੱਲਦਾ ਆ, ਬੜਾ ਸੋਸ਼ਲ ਮੀਡੀਆ ਭਰਿਆ ਆ, ਕਈ ਲੋਕ ਉੱਦਾਂ ਹੀ ਜਿੱਦਾਂ ਬਿਨਾਂ ਜਾਣਕਾਰੀ ਤੋਂ ਕੋਈ ਭਸਮਾ ਲੈ ਕੇ ਖਾਈ ਜਾਂਦਾ ਆ, ਕੋਈ ਹੋਰ ਪਾਸੇ ਨੂੰ ਤੁਰਿਆ ਆ।
ਹੂੰ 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 ਹੂੰ
ਇਹ ਇਹਦਾ ਕੀ ਜਿੱਦਾਂ ਇੰਪੈਕਟ ਹੁੰਦਾ ਆ ਸਾਡੀ ਸਿਹਤ ਤੇ, ਤੇ ਕਰਨਾ ਕੀ ਚਾਹੀਦਾ ਆ?
ਬਿਲਕੁਲ ਜੀ, ਇਹ ਬਹੁਤ ਚੱਲਦਾ ਜੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ, YouTube ਤੇ, Facebook ਤੇ ਤੇ Instagram ਤੇ, ਜਿੰਨੇ ਵੀ ਸੋਸ਼ਲ ਮੀਡੀਆ ਚੈਨਲ ਨੇ ਸਾਰਿਆਂ ਤੇ ਬਹੁਤ ਚੱਲਦਾ ਵੀ ਮੈਂ ਆਹ ਖਾਓ, ਆਹ ਖਾਓ ਜੀ, ਇੱਦਾਂ ਖਾਓ। ਮੈਂ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਕਦੇ ਕੋਈ ਵੀ ਆਪਾਂ ਆਪਾਂ ਨੁਸਖਾ, ਚਾਹੇ ਮੇਰਾ ਦੱਸਿਆ ਹੋਇਆ ਚਾਹੇ ਕਿਸੇ ਦਾ ਵੀ ਦੱਸਿਆ ਹੋਇਆ, ਆਪਾਂ ਨੇ ਵਰਤਣਾ, ਉਹ ਲੈਣਾ ਸਟਾਰਟ ਕਰਨਾ, ਤਾਂ ਇੱਕ ਵਾਰ ਮੇਰੀ ਬੇਨਤੀ ਇਹ ਆ ਸਾਰਿਆਂ ਨੂੰ ਵੀ ਪਹਿਲਾਂ ਕਿਸੇ ਵੀ ਤਜਰਬੇਕਾਰ ਵੈਦ ਤੋਂ ਆਪਣੀ ਤਸੀਰ ਜ਼ਰੂਰ ਚੈੱਕ ਕਰਾ ਲਿਆ ਕਰੋ।
ਹੂੰ ਹੂੰ। ਹਾਂਜੀ। ਹੂੰ ਹੂੰ। ਹੂੰ। ਜੀ। ਹੂੰ ਹੂੰ। ਅੱਛਾ ਜੀ।
ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਆਓ, ਕਿਸੇ ਵੀ ਤਜਰਬੇਕਾਰ ਵੈਦ ਤੋਂ ਤੁਸੀਂ ਆਪਣੀ ਤਸੀਰ ਚੈੱਕ ਕਰਾ ਲਓ, ਜਿਹੜਾ ਨਬਜ਼ ਫੜ ਕੇ ਤੁਹਾਨੂੰ ਦੱਸ ਦੇਵੇ ਤੁਹਾਡੀ ਕਿਹੜੀ ਤਸੀਰ ਹੈ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਕਿਉਂਕਿ ਆਪਣੀ ਬਾਡੀ ਦੇ ਤਿੰਨ ਦੋਸ਼ਾਂ ਨਾਲ ਆਪਣੀ ਬਾਡੀ ਚੱਲਦੀ ਹੈ ਜੀ, ਪਿੱਤ, ਕਫ, ਵਾਤ।
ਹਾਂਜੀ। ਹੂੰ ਹੂੰ।
ਇਹ ਬੈਲੈਂਸ ਹੋਣੀਆਂ ਚਾਹੀਦੀਆਂ ਨੇ।
ਅੱਛਾ ਜੀ।
ਇਹਨਾਂ ਚੋਂ ਇੱਕ ਵੀ ਉੱਪਰ ਥੱਲੇ ਹੋ ਗਈ ਤਾਂ ਆਪਣੀ ਬਾਡੀ 'ਚ ਪ੍ਰੋਬਲਮ ਹੋਣ ਲੱਗ ਜਾਣੀ ਹੈ ਜੀ।
ਹੂੰ ਹੂੰ। ਹੂੰ ਹੂੰ। ਠੀਕ ਜੀ, ਠੀਕ।
ਮੈਂ ਕਈ ਵਾਰ ਆਪਾਂ ਦੇਖ ਲੈਂਦੇ ਹਾਂ ਫਾਰਮੂਲਾ, ਮੰਨ ਲਓ ਦਰਦਾਂ ਹੁੰਦੀਆਂ ਨੇ, ਦੇ ਆਹ ਲੈ ਲਓ, ਉਹ ਲੈ ਲਓ, ਗਰਮ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਆਰਥਰਾਈਟਸ ਲਈ ਲੈਂਦੇ ਹਾਂ, ਯੂਰਿਕ ਐਸਿਡ ਲਈ ਲੈਂਦੇ ਹਾਂ, ਕੋਲੈਸਟਰੋਲ ਹਾਈ ਹੋ ਗਿਆ।
ਹਾਂਜੀ, ਬਿਲਕੁਲ। ਹਾਂਜੀ।
ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਣੀ ਤਸੀਰ ਕਿਹੜੀ ਹੈ।
ਹੂੰ
ਆਪਣੀ ਆਲਰੇਡੀ ਤਸੀਰ ਗਰਮ ਹੁੰਦੀ ਹੈ, ਉਹ ਗਰਮ ਚੀਜ਼ਾਂ ਨੇ ਗਰਮ ਲੈ ਲਈਆਂ, ਉਹਦੇ ਨਾਲ ਹੋਰ ਤਸੀਰ ਗਰਮ ਹੋ ਜਾਣੀ ਹੈ।
ਹੂੰ ਹੂੰ। ਸੋ ਇਹ ਬਹੁਤ ਜ਼ਰੂਰੀ ਹੈ, ਪਹਿਲਾਂ ਇਹ ਫਾਈਂਡ ਆਊਟ ਕਰੋ ਕਿ ਤੁਹਾਡੀ ਤਸੀਰ ਹੈ ਕਿਹੜੀ ਹੈ, ਹਨਾ?
ਬਹੁਤ ਜ਼ਰੂਰੀ ਹੈ ਭੈਣ ਜੀ, ਬਹੁਤ ਜ਼ਰੂਰੀ ਹੈ।
ਕਿਉਂਕਿ ਜੇ ਤੁਹਾਨੂੰ ਪਹਿਲਾਂ ਪਤਾ ਹੀ ਨਹੀਂ ਹੈਗਾ, ਤੁਹਾਨੂੰ ਬਿਮਾਰੀ ਦਾ ਹੀ ਨਹੀਂ ਪਤਾ ਜਾਂ ਆਪਣੀ ਬਾਡੀ ਦਾ ਹੀ ਨਹੀਂ ਪਤਾ ਉਹਨੂੰ ਚਾਹੀਦਾ ਕੀ ਹੈ, ਉਹਦੀ ਨੀਡ ਕੀ ਹੈ, ਆਪਾਂ ਚੱਕ ਕੇ ਕੁਝ ਵੀ ਲੈ ਲਓ ਤਾਂ ਉਹ ਐਕਚੁਅਲੀ ਉਹਨੇ ਹੈਲਪ ਕਰਨ ਦੀ ਬਜਾਏ ਉਹਨੇ ਉਲਟਾ ਹੀ ਕੰਮ ਕਰ ਦੇਣਾ ਹੈ।
ਹੂੰ ਉਲਟਾ ਨੁਕਸਾਨ ਹੁੰਦਾ ਜੀ। ਦੇਖੋ, ਮੰਨ ਲਓ ਲੈ ਲਿਆ ਆਪਾਂ ਨੇ ਫਾਰਮੂਲਾ, ਤਸੀਰ ਆਲਰੇਡੀ ਗਰਮ ਹੈ, ਆਪਾਂ ਗਰਮ ਚੀਜ਼ਾਂ ਹੋਰ ਲਈ ਜਾਂਦੇ ਹਾਂ, ਉਹਦੇ ਨਾਲ ਵੀ ਲੀਵਰ ਫੈਟੀ ਹੁੰਦਾ ਜੀ।
ਨੁਕਸਾਨ। ਹਾਂਜੀ। ਹੂੰ ਹੂੰ ਹੂੰ।
ਅੱਛਾ ਜੀ।
ਆਪਣੀ ਫੂਡ ਪਾਈਪ 'ਚ ਜ਼ਖਮ ਹੋ ਜਾਂਦੇ ਨੇ, ਅਲਸਰ ਹੋ ਜਾਂਦੇ ਨੇ, ਐਸਿਡ ਰੀਫਲੈਕਸ ਹੋਣ ਲੱਗ ਜਾਂਦਾ।
ਹੂੰ ਹੂੰ ਯਾ ਹਾਂਜੀ ਹਾਂਜੀ
ਉਹਦੇ ਨਾਲ ਪ੍ਰੋਬਲਮ, ਜ਼ਿਆਦਾਤਰ ਪ੍ਰੋਬਲਮ ਆਉਂਦੀਆਂ ਇਦਾਂ ਨੇ।
ਹੂੰ ਹੂੰ
ਆਪਾਂ ਜੋ ਵੀ ਦੇਖਦੇ ਹਾਂ, ਲੈ ਲੈਂਦੇ ਹਾਂ, ਪਤਾ ਹੁੰਦਾ ਨਹੀਂ ਵੀ ਆਪਣੀ ਬਾਡੀ ਕਿੱਦਾਂ ਦੀ ਹੈਗੀ ਹੈ।
ਬਿਲਕੁਲ ਬਿਲਕੁਲ। ਆਪਣੇ ਵੀ ਕਈ ਵਾਰੀ ਮੈਂ ਆਪਣੇ ਘਰਾਂ ਦੇ ਵਿੱਚ ਬਜ਼ੁਰਗਾਂ ਨੂੰ ਸੁਣਿਆ, ਐਕਚੁਅਲੀ ਉਹ ਕਹਿੰਦੇ ਆ ਕਿ ਆਹ ਮੇਰੇ ਇੱਥੇ ਗੈਸ ਬਣਦੀ ਆ, ਉੱਪਰ ਤੱਕ ਆਂਦੀ ਆ, ਡਕਾਰ ਆਉਂਦੇ ਆ, ਚੱਕ ਕੇ ਕੋਈ ਚੂਰਨ ਖਾ ਲੈਂਦੇ ਆ, ਹਨਾ, ਕਿਉਂਕਿ ਕਹਿੰਦੇ ਹੁੰਦੇ ਨਾ, ਮਰਦਾ ਕੀ ਨਹੀਂ ਕਰਦਾ।
ਹੂੰ ਹੂੰ ਹਾਂ, ਉਹੀ ਹੈਗਾ।
ਸੋ it's better ਪਈ ਪਹਿਲਾਂ ਆਪਣਾ ਪੂਰੀ ਉਹ ਪੁੱਛ ਪੜਤਾਲ ਕਰਨ, ਪਤਾ ਕਰਨ, ਹਨਾ।
ਪਤਾ ਹੋਣਾ ਚਾਹੀਦਾ, ਹਾਂ, ਪਤਾ ਹੋਣਾ ਚਾਹੀਦਾ ਵੀ ਆਪਣੀ ਕਿਹੜੇ ਦੋਸ਼ ਦੀ ਹੈਗੀ ਹੈ ਬਾਡੀ, ਪਿੱਤ ਵਾਲੀ ਹੈ, ਕਫ ਵਾਲੀ ਹੈ, ਵਾਤ ਵਾਲੀ ਹੈ, ਕਿਉਂਕਿ ਤਿੰਨ ਹੋਣੀਆਂ ਜ਼ਰੂਰੀ ਨੇ, ਪਰ ਬੈਲੈਂਸ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ ਜੀ। ਤੇ ਇੱਕ ਮੈਨੂੰ ਛੋਟਾ ਜਿਹਾ, ਜਿਹੜੀ ਆਮ ਸਾਡੇ ਅ, ਲੋਕਾਂ ਦੀ ਹੁੰਦੀ ਹੈ, ਦਰਸ਼ਕਾਂ ਦੀ ਮੰਗ ਹੁੰਦੀ ਹੈ ਕਿ ਅ, ਕਦੋਂ ਉਹਨਾਂ ਨੂੰ ਰੀਅਲੀ ਹੈਲਪ ਲਈ ਆਉਣਾ ਚਾਹੀਦਾ ਹੈ, ਜਾਂ ਕੋਈ ਐਦਾਂ ਦੀ ਪਹਿਲਾਂ ਪਹਿਲਾਂ ਹੋਮ ਰੈਮੇਡੀ ਹੈਗੀ ਆ, ਕੋਈ ਘਰ ਅ, ਕੋਈ ਕਿਚਨ ਚ ਕਹਿ ਦਿੰਦੇ ਆ ਵੀ ਬਹੁਤ ਕੁਝ ਸਾਡੀ ਪਿਆ, ਐਦਾਂ ਦੀ ਕੋਈ ਚੀਜ਼ ਉਹ ਪਹਿਲਾਂ ਲੈ ਸਕਦੇ ਆ ਜਿਹਦੇ ਨਾਲ ਥੋੜਾ ਜਿਹਾ ਉਹਨਾਂ ਨੂੰ ਅ, ਪਈ ਜਿਹੜੀ ਉਹਨਾਂ ਨੂੰ ਅਨਕੰਫਰਟੇਬਲ ਤਕਲੀਫ ਹੈਗੀ ਆ, ਟੈਂਪਰੇਰੀ ਜੇ ਰਿਲੀਜ਼ ਮਿਲ ਜਵੇ ਅ, ਘਰ ਦੀ ਕੋਈ?
ਰਿਲੀਫ ਮਿਲ ਜੇ। ਹੂੰ ਬਿਲਕੁਲ ਜੀ, ਬਿਲਕੁਲ ਰਸਪਾਲ ਜੀ, ਬਹੁਤ ਵਧੀਆ ਤੁਸੀਂ ਇਹ ਕੁਐਸਚਨ ਪੁੱਛਿਆ ਤੇ ਮੈਂ ਤੁਹਾਨੂੰ ਦੱਸ ਦਿੰਦਾ।
ਹਾਂਜੀ
ਦੇਖੋ, ਜਦੋਂ ਲਿਵਰ ਫੈਟੀ ਦੀ ਤੁਸੀਂ ਗੱਲ ਕਰੀ ਹੈ, ਲਿਵਰ ਫੈਟੀ ਦਾ ਜਿਹੜਾ ਤਾਂ ਐਲੋਪੈਥੀ ਹੈ, ਉਹਦੇ ਵਿੱਚ ਕੋਈ ਇਲਾਜ ਨਹੀਂ ਜੀ।
ਹਾਂਜੀ। ਅੱਛਾ ਜੀ।
ਉਹ ਸਿਰਫ ਇਹ ਕਹਿ ਦਿੰਦੇ ਆ ਵੀ ਤੁਸੀਂ ਆਪਣਾ ਲਾਈਫ ਸਟਾਈਲ ਚੇਂਜ ਕਰੋ, ਖਾਣਾ ਪੀਣਾ ਚੇਂਜ ਕਰੋ।
ਹੂੰ ਹੂੰ ਬਿਲਕੁਲ।
ਮੈਂ ਤੁਹਾਨੂੰ ਦੱਸ ਦਿੰਦਾ, ਘਬਰਾਉਣ ਦੀ ਲੋੜ ਨਹੀਂ, ਆਪਾਂ ਘਰੇ ਵੀ ਇਹਦਾ ਫਾਰਮੂਲਾ ਲੈ ਸਕਦੇ ਹਾਂ, ਉਹਦੇ ਨਾਲ ਲਿਵਰ ਫੈਟੀ ਹੈ ਜਿਹੜਾ ਆਪਣਾ ਠੀਕ ਹੋਣ ਲੱਗ ਜਾਂਦਾ।
ਹਾਂਜੀ, ਪਲੀਜ਼ ਦੱਸੋ। ਹਾਂਜੀ, ਸਾਡੇ
ਹਾਂਜੀ, ਜਿਹੜਾ ਲਿਵਰ ਹੈ ਆਪਣਾ ਇੱਕ ਐਦਾਂ ਦਾ ਆਰਗਨ ਹੈ ਜਿਹੜਾ ਕਿਊਰ ਹੋ ਜਾਂਦਾ।
ਹੂੰ ਹੂੰ ਅੱਛਾ ਜੀ।
ਹਾਂਜੀ ਹਾਂ,
ਇਹ ਰਿਵਰਸੀਬਲ ਆ ਕਹਿੰਦੇ, ਜੇ ਇਹ ਬੈਡ ਹੋ ਗਿਆ ਤਾਂ ਇਹ ਪੂਰੀ ਤਰ੍ਹਾਂ ਠੀਕ ਵੀ ਹੋ ਜਾਂਦਾ, ਹੰਡਰਡ ਪਰਸੈਂਟ ਹੋ ਜਾਂਦਾ।
ਠੀਕ ਵੀ ਹੋ ਜਾਂਦਾ, ਹੰਡਰਡ ਪਰਸੈਂਟ ਹੋ ਜਾਂਦਾ।
ਅੱਛਾ ਜੀ।
ਪਰ ਇੱਕ ਜ਼ਰੂਰ ਹੈ, ਖਾਣ ਪੀਣ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਰਸਪਾਲ ਜੀ।
ਹੂੰ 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 ਜੀ।
ਜਿਹੜਾ ਆਪਣਾ ਆਯੁਰਵੈਦਾ ਦਾ ਹੈਗਾ, ਇਹਦੇ 'ਚ ਹੰਡਰਡ ਪਰਸੈਂਟ ਕਿਊਰ ਹੋ ਜਾਂਦਾ।
ਅੱਛਾ ਜੀ।
ਉਹਦੇ 'ਚ ਕੀ ਹੈਗਾ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਨੋਟ ਵੀ ਕਰ ਸਕਦੇ ਹੋ ਸੁਣਨ ਵਾਲੇ।
ਜੀ।
ਉਹਦੇ 'ਚ ਕੀ ਤੁਸੀਂ ਕਰਨਾ ਹੈ, ਜਿਨ੍ਹਾਂ ਦਾ ਲਿਵਰ ਫੈਟੀ ਹੈ, ਤੁਸੀਂ ਸਵੇਰੇ ਖਾਲੀ ਪੇਟ ਉੱਠ ਕੇ ਲੌਕੀ ਦਾ ਜੂਸ ਇੱਕ ਗਲਾਸ ਪੀਣਾ ਸਟਾਰਟ ਕਰ ਦਿਓ।
ਹੂੰ ਹੂੰ ਅੱਛਾ ਜੀ।
ਉਹਦੇ ਵਿੱਚ ਪਾਉਣਾ ਕੀ ਹੈ ਮੈਂ ਤੁਹਾਨੂੰ ਦੱਸ ਦਿੰਦਾ, ਨੋਟ ਕਰ ਲੈਣ।
ਹੂੰ ਹੂੰ
ਦਸ ਪੱਤੇ ਪੁਦੀਨੇ ਦੇ ਪਾਉਣੇ ਨੇ ਤੇ ਦੋ ਚਮਚੇ ਆਮਲਾ ਜਿਹੜਾ ਜੂਸ ਹੁੰਦਾ ਪਿਓਰ ਹੋਵੇ, ਉਹਦੇ ਵਿੱਚ ਸ਼ੂਗਰ ਨਾ ਮਿਕਸ ਹੋਈ ਹੋਵੇ, ਤੇ ਆਮਲੇ ਦਾ ਜੂਸ ਦੇ ਦੋ ਚਮਚੇ, ਲੌਕੀ ਦੇ ਇੱਕ ਗਲਾਸ ਦੇ ਜੂਸ ਦੇ ਵਿੱਚ ਦੋ ਚਮਚੇ ਆਮਲਾ ਜੂਸ ਦੇ, ਦਸ ਪੱਤੇ ਪੁਦੀਨੇ ਦੇ ਤੇ ਅੱਧਾ ਨਿੰਬੂ ਨਿਚੋੜ ਲੈਣਾ ਜੀ, ਤੇ ਥੋੜਾ ਜਿਹਾ ਪਾਉਣਾ ਉਹਦੇ ਚ ਪਿੰਕ ਸਾਲਟ, ਜਿਹਨੂੰ ਆਪਾਂ ਹਾਂਜੀ ਸਿੱਧਾ ਨਾ ਹਾਂ ਹਿਮਾਲਿਆ ਹਿਮਾਲਿਆ ਸਾਲਟ, ਹਾਂਜੀ ਹਾਂਜੀ ਬਿਲਕੁਲ ਉਹ ਕਹਿ ਦਿੰਦੇ ਆ।
ਅੱਛਾ ਜੀ। ਹੂੰ ਹੂੰ ਅੱਛਾ ਅੱਛਾ ਜੀ। ਹੂੰ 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 ਅੱਛਾ ਜੀ। ਅੱਛਾ ਜੀ। ਓਕੇ ਓਕੇ, ਹਾਂਜੀ, ਹਿਮਾਲਿਅਨ ਹਿਮਾਲਿਅਨ ਸਾਲਟ ਵੀ ਕਹਿ ਦਿੰਦੇ ਆ, ਪਿੰਕ ਸਾਲਟ ਕਹਿ ਦਿੰਦੇ ਆ। ਹਾਂਜੀ।
ਉਹ ਤੁਸੀਂ ਲੈਣਾ ਸਟਾਰਟ ਕਰ ਦਿਓ, ਤੁਹਾਡਾ ਲਿਵਰ ਠੀਕ ਹੋਣ ਲੱਗ ਜਾਣਾ ਹੈ।
ਹੂੰ ਓਕੇ, ਸੋ ਇੱਕ ਗਲਾਸ ਲੌਕੀ ਦਾ ਜੂਸ ਤੇ ਅ, ਆਮਲੇ ਦੇ ਦੋ ਚਮਚੇ, ਆਮਲੇ ਦੇ ਜੂਸ ਦੇ ਦੋ ਚਮਚੇ, ਹੈ ਨਾ, ਦਸ ਪੱਤੇ ਪੁਦੀਨੇ ਦੇ, ਆਪਾਂ ਉਹਨਾਂ ਨੂੰ ਗ੍ਰਾਈਂਡ ਕਰਕੇ ਪਾਣਾ ਹੈ ਕਿ?
ਬਿਲਕੁਲ ਜੀ, ਦੋ ਚਮਚੇ, ਦਸ ਪੱਤੇ ਪੁਦੀਨੇ ਦੇ, ਹਾਂ ਹਾਂਜੀ, ਗ੍ਰਾਈਂਡ ਕਰਕੇ ਪਾ ਲਓ, ਜਿੱਦਾਂ ਚਟਣੀ ਨਹੀਂ ਬਣ ਜਾਂਦੀ ਚਟਣੀ ਦੀ ਤਰ੍ਹਾਂ, ਉਹਦੇ ਵਿੱਚ ਹੋਰ ਨਹੀਂ ਕੁਝ ਵੀ ਐਡ ਕਰਨਾ, ਕੱਲਾ ਉਹਨੂੰ ਕੁੱਟ ਕੇ ਉਹਦਾ ਗ੍ਰਾਈਂਡ ਕਰਕੇ ਚਟਣੀ ਦੀ ਤਰ੍ਹਾਂ ਦਸ ਕੁ ਪੱਤਿਆਂ ਨੂੰ ਮਿਕਸ ਕਰ ਲਓ ਵਿੱਚ ਉਹਦੇ, ਅੱਧਾ ਨਿੰਬੂ ਦਾ ਪਾ ਲਓ, ਅੱਧਾ ਨਿੰਬੂ ਨਿਚੋੜ ਲਓ ਤੇ ਥੋੜਾ ਜਿਹਾ ਪਾ ਲਓ ਪਿੰਕ ਸਾਲਟ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਹੂੰ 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 ਅੱਛਾ ਜੀ। ਹਾਂਜੀ। ਅੱਛਾ ਜੀ, ਪਿੰਕ ਸਾਲਟ।
ਖਾਲੀ ਪੇਟ ਲੈਣਾ ਜੀ, ਇਹ ਲੈਣਾ ਸਟਾਰਟ ਕਰ ਦਿਓ।
ਖਾਲੀ ਪੇਟ ਲੈਣਾ ਹੈ।
ਇੱਕ ਹੋਰ ਦੱਸ ਦਿੰਦਾ ਤੁਹਾਨੂੰ ਮੈਂ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ।
ਹਾਂਜੀ।
ਜਿਹੜੀ ਇਟ ਸਿਟ ਬੂਟੀ ਹੈ ਜੀ, ਜਿਹਨੂੰ ਆਪਾਂ ਪੁਨਰਵਾ ਕਹਿੰਦੇ ਆ, ਇਹ ਉਹ ਆਮ ਮਿਲ ਜਾਂਦੀ ਹੈ ਸਟੋਰਾਂ ਤੋਂ, ਦੇਖ ਕੇ ਵਧੀਆ।
ਅੱਛਾ ਜੀ। ਹੂੰ ਹੂੰ ਪੰਸਾਰੀ ਦੇ ਸਟੋਰਾਂ ਤੋਂ?
ਹਾਂ, ਜਿਹੜੇ ਆਪਣੇ ਦੇਸੀ ਸਟੋਰ ਨੇ ਜਿੰਨੇ ਵੀ ਹੈਗੇ ਨੇ, ਉਹਨਾਂ ਤੋਂ ਮਿਲ ਜਾਂਦੀ ਹੈ ਜੀ।
ਦੇਸੀ ਸਟੋਰ ਹੈ, ਅੱਛਾ ਜੀ।
ਉਹ ਉਹਨੂੰ ਪੁਨਰਵਾ ਕਹਿੰਦੇ ਹਾਂ, it ਸਿਟ ਬੂਟੀ ਕਹਿ ਦਿੰਦੇ ਆ, ਪੁਨਰਵਾ, ਪੁਨਰਵਾ ਪਾਊਡਰ।
ਕੀ ਕਹਿੰਦੇ ਉਹਨੂੰ? ਪੁਨਰਵਾ, ਓਕੇ। ਅੱਛਾ ਜੀ, ਅੱਛਾ ਅੱਛਾ ਜੀ।
ਉਹਦਾ ਅੱਧਾ ਚਮਚਾ ਸਵੇਰੇ, ਅੱਧਾ ਰਾਤ ਨੂੰ,
ਹੂੰ ਹੂੰ ਓਕੇ।
ਉਹ ਜੂਸ ਦੇ ਨਾਲ ਹੀ ਲੈ ਲੈਣਾ। ਸਵੇਰੇ ਉਹ ਜੂਸ ਦੇ ਨਾਲ ਲੈ ਸਕਦੇ ਆ, ਜਿਹੜਾ ਲੌਕੀ ਦਾ ਜੂਸ ਪੀਣਾ, ਰਾਤ ਨੂੰ ਕੋਸੇ ਜਿਹੇ ਪਾਣੀ ਨਾਲ ਲੈ ਲੈਣ, ਲਿਵਰ ਠੀਕ ਹੋਣ ਲੱਗ ਜਾਣਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਜੇ ਫੇਰ ਵੀ ਕੋਈ ਲੱਗਦਾ ਕੋਈ ਸਾਡੀ ਹੈਲਪ ਦੀ ਲੋੜ ਹੈ, ਨਹੀਂ ਗੱਲ ਬਣਦੀ, ਤਾਂ ਆਪਾਂ ਉਹਨਾਂ ਦੀ ਹੈਲਪ ਲਈ ਤਿਆਰ ਹਾਂ।
ਹੂੰ ਹੂੰ ਹਾਂਜੀ।
ਜਦ ਮਰਜ਼ੀ ਆਪਣੀ ਹੈਲਪ ਲੈ ਲੈਣ, ਕੋਈ ਗੱਲਬਾਤ ਪੁੱਛਣੀ ਕਰਨੀ ਹੈ, ਜੋ ਵੀ ਆਪਣੇ ਕੋਲ ਪ੍ਰੋਡਕਟ ਨੇ ਇਹਦੇ ਫੈਟੀ ਲਿਵਰ ਵਾਸਤੇ ਹੈਲਥ ਕੈਨੇਡਾ ਤੋਂ ਅਪਰੂਵ ਹੁੰਦੇ ਆ ਸਾਰੇ ਜੀ।
ਹੂੰ ਹੂੰ ਹਾਂਜੀ। ਅੱਛਾ ਜੀ।
ਐਦਾਂ ਨਹੀਂ ਆਪਾਂ ਕਿਸੇ ਨੂੰ ਦਿੰਦੇ ਹੈਗੇ।
ਠੀਕ ਹੈ।
ਹੈਲਥ ਕੈਨੇਡਾ ਤੋਂ ਅਪਰੂਵ ਲਿਵਰ ਵਾਸਤੇ ਜੋ ਵੀ ਹੈਗਾ ਆਪਣੇ ਕੋਲ ਲੈ ਸਕਦੇ ਨੇ। ਪਹਿਲਾਂ ਮੈਂ ਇਹੀ ਬੇਨਤੀ ਕਰਦਾ, ਤੁਸੀਂ ਆਪਣੇ ਘਰੇ ਠੀਕ ਕਰੋ, ਠੀਕ ਹੋ ਜਾਂਦਾ, ਪਰ ਖਾਣ ਪੀਣ ਦਾ ਧਿਆਨ ਰੱਖਣਾ ਜਸਪਾਲ ਜੀ ਬਹੁਤ ਜ਼ਰੂਰੀ ਹੈ।
ਠੀਕ ਹੈ। ਬਿਲਕੁਲ ਜੀ, ਬਿਲਕੁਲ। ਪਹਿਲਾਂ ਸਟਾਰਟ ਤਾਂ ਐਕਚੁਅਲੀ ਇਹ ਤੋਂ ਹੀ ਹੁੰਦਾ ਵੀ ਸਾਡੀ ਸਾਡੀਆਂ ਹੈਬਿਟਸ ਜਿਹੜੀਆਂ ਆ, ਉਹਨਾਂ ਨੂੰ ਥੋੜਾ ਜਿਹਾ ਠੀਕ ਕਰ ਲਓ, ਆਦਤਾਂ ਜਿਹੜੀਆਂ ਹੈਗੀਆਂ, ਹਨਾ, ਤੇ ਫਿਰ ਬਾਅਦ ਵਿੱਚ ਤੁਸੀਂ ਜਿਹੜੀ ਇੰਨੀ ਸੋਹਣੀ ਰੈਮੇਡੀ ਦੱਸੀ ਆ, ਹਨਾ, ਤੇ I hope ਜਿਹੜੇ ਸਾਡੇ ਦਰਸ਼ਕ ਹੈਗੇ ਆ, ਦੇਖਣੇ ਵਾਲੇ ਆ, ਇਹ ਤੋਂ ਜ਼ਰੂਰ ਫਾਇਦਾ ਉਠਾਓਗੇ।
ਠੀਕ ਕਰੋ, ਹਾਂਜੀ ਬਿਲਕੁਲ ਜੀ।
ਤੇ ਬਾਅਦ ਵਿੱਚ ਇੱਕ ਜੇ ਹੁਣ ਉਹਨਾਂ ਨੇ ਚਲੋ ਇਹ ਰੈਮਡੀਜ਼ ਵੀ ਕਰ ਲਈ, ਥੋੜਾ ਬਹੁਤ ਫਰਕ ਪਿਆ, ਤਾਂ ਜਦੋਂ ਉਹਨੇ ਤੁਹਾਡੇ ਕੋਲ ਆਣਾ ਆ ਤਾਂ ਆਪਣਾ ਫੋਨ ਨੰਬਰ ਤੇ ਆਪਣਾ ਪਤਾ ਉਹ ਤੁਸੀਂ ਇੱਕ ਵਾਰੀ ਬੋਲ ਕੇ ਦੱਸ ਦਿਓ, ਤੇ ਫਿਰ ਇੱਥੇ ਆਪਾਂ ਸਕਰੀਨ ਦੇ ਉੱਤੇ ਉਹ ਨਾਲ ਨਾਲ ਚੱਲੇਗਾ ਤੇ ਜਿਹਨੂੰ ਲੋੜ ਆ ਉਹ ਵੈਦ ਹੁਣਾਂ ਨਾਲ ਸੰਪਰਕ ਕਰ ਸਕਦੇ ਆ।
ਹਾਂਜੀ ਹਾਂਜੀ, ਦੇਖੋ ਸਾਡਾ ਵੈਦ ਰੂਬਲ ਦੇ ਨਾਮ ਤੇ ਹੈਗਾ ਜੀ, Pure herbal products.
ਅੱਛਾ ਜੀ। ਅੱਛਾ ਜੀ।
ਆਪਣਾ ਐਡਰੈਸ ਹੈਗਾ ਜੀ ਸਕਾਟ ਰੋਡ ਤੇ ਚੁਰਾਸੀ ਤੇ, ਅੱਠ ਚਾਰ ਤਿੰਨ ਚਾਰ ਇੱਕ ਸੌ ਵੀਹ ਸਟਰੀਟ, ਯੂਨਿਟ ਨੰਬਰ ਹੈਗਾ ਇੱਕ ਸੌ ਸੋਲਾਂ ਜੀ।
ਅੱਛਾ ਜੀ। ਅੱਛਾ ਅੱਛਾ ਜੀ, ਠੀਕ। ਹੂੰ ਹੂੰ
ਸਾਡਾ ਟੈਲੀਫੋਨ ਨੰਬਰ ਹੈਗਾ ਸੱਤ ਸੱਤ ਅੱਠ ਨੌਂ ਇੱਕ ਸੱਤ ਜ਼ੀਰੋ ਚਾਰ ਚਾਰ ਚਾਰ।
ਹੂੰ ਠੀਕ ਹੈ ਜੀ।
ਤੇ
ਤੇ ਇਹ ਇਹ ਨੰਬਰ ਅਸੀਂ ਸਕਰੀਨ ਤੇ ਵੀ ਪਲੇ ਕਰ ਰਹੇ ਹਾਂ ਕਿ ਜੇਕਰ ਕਿਸੇ ਨੂੰ ਇਹ ਰੈਮੇਡੀ ਕਰਕੇ ਫਿਰ ਵੀ ਲੋੜ ਪੈਂਦੀ ਹੈ ਤਾਂ ਤੁਸੀਂ ਇਸ ਨੰਬਰ ਤੇ ਇਹਨਾਂ ਦੇ ਨਾਲ ਇਸ ਲੋਕੇਸ਼ਨ ਦੇ ਉੱਤੇ <coughs> ਸੌਰੀ ਸੰਪਰਕ ਕਰ ਸਕਦੇ ਆ। ਤੇ ਵੈਦ ਰੂਬਲ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਐਕਚੁਅਲੀ ਬਹੁਤ ਵਧੀਆ ਜਾਣਕਾਰੀ ਦਿੱਤੀ, ਸਪੈਸ਼ਲੀ that home remedy. ਤੇ ਆਪਾਂ ਕੋਸ਼ਿਸ਼ ਕਰਾਂਗੇ ਫਿਊਚਰ ਦੇ ਵਿੱਚ ਵੀ ਕਿ ਜਿਹੜੀਆਂ ਸਾਨੂੰ ਆਮ ਸਮੱਸਿਆਵਾਂ ਆਉਂਦੀਆਂ ਆ, ਸਕਿਨ ਨਾਲ ਰਿਲੇਟਡ ਹੋ ਗਈਆਂ, ਲਿਵਰ ਨਾਲ, ਹੈਲਥ ਨਾਲ, ਕਿਸੇ ਵੀ ਤਰ੍ਹਾਂ ਹੋਵੇ, ਤੇ ਅਸੀਂ ਜੇ ਤੁਹਾਡੇ ਬਿਜ਼ੀ ਸਕੇਜੂਲ 'ਚ ਟਾਈਮ ਹੋਇਆ ਤਾਂ ਸਾਨੂੰ ਆ ਕੇ ਪਲੀਜ਼ ਜ਼ਰੂਰ ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦੇਣੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Raspal ਜੀ, ਤੁਹਾਡਾ ਵੀ ਦੁਬਾਰਾ ਫੇਰ ਤੁਹਾਡੇ ਸੁਣਨ ਵਾਲੇ ਸਰੋਤਿਆਂ ਦਾ ਵੀ। ਤੇ ਲਾਸਟ 'ਚ ਮੈਂ ਇਹ ਕਹੂੰਗਾ, ਦੇਸੀ ਖਾਓ, ਰੋਗ ਭਜਾਓ, ਤੰਦਰੁਸਤੀ ਪਾਓ ਤੇ ਵਾਹਿਗੁਰੂ ਦੇ ਗੁਣ ਗਾਓ ਜੀ।
ਵਾਹ ਜੀ ਵਾਹ, thank you ਜੀ, thank you so much.
Waheguru Khalsa, Waheguru Fateh.
Waheguru ji ਕੀ ਫਤਿਹ। ਹਾਂਜੀ, ਇਹ ਸਨ ਵੈਦ ਰੂਬਲ ਜੀ ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ, ਬਹੁਤ ਜ਼ਰੂਰੀ ਵਧੀਆ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਸਾਨੂੰ ਫੈਟੀ ਲਿਵਰ ਦੇ ਉੱਤੇ। ਤੇ ਇਹੋ ਜਿਹੇ ਹੋਰ ਸੈਗਮੈਂਟ ਵੀ ਆਪਾਂ ਆ ਕੇ ਅੱਗੇ ਜਾ ਕੇ ਲੈ ਕੇ ਆਉਂਦੇ ਰਵਾਂਗੇ, ਤੁਹਾਡੀ ਰੂਬਰੂ ਕਰਦੇ ਰਹਾਂਗੇ। ਤਦ ਤੱਕ ਆਪਾਂ ਸਾਰਿਆਂ ਦਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।